ਖੰਨਾ ਦੇ ਲਲਹੇੜੀ ਪੁਲ ਦੇ ਕੋਲੋਂ ਇੱਕ ਬਜ਼ੁਰਗ ਮਹਿਲਾ ਤੋਂ ਸੋਨੇ ਦੀਆਂ ਵਾਲੀਆਂ ਖੋਹਣ ਦਾ ਇਹ ਮਾਮਲਾ ਸਾਹਮਣੇ ਆਇਆ ਤਾਂ ਵਾਰਦਾਤ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਹਾਲਾਂਕਿ ਇਸ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਤੇਜ਼ੀ ਦੇ ਨਾਲ ਕਾਰਵਾਈ ਕਰਦਿਆਂ ਹੋਇਆਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਸਾਥੀ ਫਰਾਰ ਹੋ ਗਿਆ ਤੇ ਵਾਰਦਾਤ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਤਾਂ ਪੀੜਤ ਮਹਿਲਾ ਕੁਲਦੀਪ ਕੌਰ ਨੇ ਦੱਸਿਆ ਕਿ ਉਹ ਕਿਸੇ ਨੂੰ ਮਿਲ ਕੇ ਪੈਦਲ ਘਰ ਵਾਪਸ ਆ ਰਹੀ ਸੀ ਕਿ ਜਿਵੇਂ ਹੀ ਉਹ ਰਵਿੰਦਰਾ ਟਰੇਡਰਸ ਦੁਕਾਨ ਦੇ ਕੋਲ ਪਹੁੰਚੀ ਹੈ ਤਾਂ ਬਾਈਕ ਤੇ ਸਵਾਰ ਹੋ ਕੇ ਆਏ ਦੋ ਮੁੰਡੇ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸਨ, ਉਹਨਾਂ ਦੇ ਵੱਲੋਂ ਮਹਿਲਾ ਦੀ ਕੰਨ ਦੀ ਵਾਲੀ ਖੋਹ ਲਈ ਜਾਂਦੀ ਹੈ ਤੇ ਉਸੇ ਦਰਮਿਆਨ ਜਿਹੜੇ ਰਾਹਗੀਰ ਨੇ ਮੌਕੇ ਤੇ ਪਹੁੰਚ ਜਾਂਦੇ ਨੇ, ਬਾਈਕ ਸਵਾਰ ਲੁਟੇਰੇ ਉੱਥੋਂ ਫਰਾਰ ਹੋਣ ਲੱਗਦੇ ਨੇ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ 'ਚ ਵੱਡੀ ਕਾਰਵਾਈ ਕਰਦੇ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਦੂਜੇ ਦੀ ਭਾਲ ਕੀਤੀ ਜਾ ਰਹੀ ਹੈ।
ਕੀ ਨਾਮ ਤੁਹਾਡਾ ਜੀ?
ਕੁਲਦੀਪ ਕੌਰ।
ਤੇ ਮਾਤਾ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੇ ਨਾਲ?
ਬਸ ਮੈਂ ਜਾਣ ਲੱਗੀ ਸੀ, ਭੈਣ ਨੂੰ ਪੈਸੇ ਦੇਣ ਚੱਲੀ ਸੀ ਤੇ ਵਾਪਸ ਆਉਣ ਲੱਗੇ ਮੋਟਰਸਾਈਕਲ ਆਇਆ ਤੇ ਮੋਟਰਸਾਈਕਲ ਖੜਿਆ ਤੇ ਮੋਟਰਸਾਈਕਲ ਵਾਲਿਆਂ ਨੇ ਖੜਾ ਕੇ ਬਸ ਐ ਕਹਿੰਦੇ ਨਾ ਗਈ ਨਹੀਂ ਹੈਗੀ, ਐ ਕਰਦੇ ਰਹੇ। ਮਗਰੋਂ ਆਏ, ਆ ਕੇ ਮੇਰੇ ਕੰਨ ਨੂੰ ਹੱਥ ਪਾਇਆ ਉਹਨਾਂ ਨੇ, ਬਾਈ ਖਿੱਚ ਕੇ ਭੱਜ ਲਿਆ। ਦੂਆ ਕਹਿੰਦਾ ਆ ਜਾ, ਕਹਿੰਦਾ ਬਸ, ਕਹਿੰਦਾ ਤੂੰ ਬਸ। ਤੇ ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਕਹਿੰਦਾ ਇੱਟ ਮਾਰ ਚੱਕ ਕੇ, ਕਹਿੰਦਾ ਬਸ ਆਹ ਗੱਲ ਮਾਰੀ।
ਕੀ ਖੋਹ ਕੇ ਲੈ ਗਏ ਨੇ ਆਪਣਾ ਜੀ?
ਵਾਲੀ ਲੈ ਗਏ ਇੱਕ ਕੰਨ ਦੀ।
ਤੇ ਕਿੰਨੇ ਜਣੇ ਸੀਗੇ ਮਾਤਾ ਜੀ ਉਹ?
ਦੋ ਜਣੇ ਸੀਗੇ, ਇੱਕ ਮੋਟਰਸਾਈਕਲ ਤੇ ਬੈਠਾ ਸੀ, ਦੂਆ ਮਤਲਬ ਕਿ ਆਇਆ।
ਤੇ ਕੋਈ ਮੂੰਹ ਵਗੈਰਾ ਢੱਕੇ ਹੋਏ ਸੀ ਉਹਨਾਂ ਦੇ?
ਮੂੰਹ ਉਹਨਾਂ ਦੇ ਮੈਨੂੰ ਤਾਂ ਉਸ ਟਾਈਮ ਪਤਾ ਨਹੀਂ ਲੱਗਿਆ, ਮੈਂ ਤੁਹਾਨੂੰ ਐਵੇਂ ਕਿਉਂ ਕਹਾਂ, ਜਾਂ ਫੋਟੋ ਜਿਹੜੀ ਵੀਡੀਓ ਹੈ ਉਹਦੇ ਵਿੱਚ ਢਕੇ ਹੋਏ ਨੇ।
ਉਹ ਤਾਂ ਕਹੀ
ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਉਂਕਿ ਇੱਕ ਲੱਤ ਮੇਰੇ ਕੰਨ ਨੂੰ ਹੱਥ ਪਾਇਆ।
ਕੁਝ ਮਾਰਨ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ?
ਨਹੀਂ, ਮਾਰਿਆ ਮੂਰਿਆ ਤਾਂ ਨਹੀਂ। ਉਹ ਦੂਆ ਕਹਿੰਦਾ ਮਾਰੋ, ਮਾਰੇ ਤੇ ਕਹਿੰਦਾ ਚੱਕ ਕੇ ਕੁਛ, ਕਹਿੰਦਾ ਮਾਰਿਆ ਨਹੀਂ ਹੈਗਾ ਮਤਲਬ ਕਿ।
ਜਿਸ ਤਰ੍ਹਾਂ ਮਾਤਾ ਜੀ ਦਿਨ ਦਿਹਾੜੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹੋਗੇ ਵੀ?
ਮੈਂ ਤਾਂ ਕਹੂੰ ਉਹਨਾਂ ਨੂੰ ਫੜਨਾ ਚਾਹੀਦਾ ਹੈ ਜੇ ਬੰਦਿਆਂ ਨੂੰ। ਹਾਂ।
ਪਹਿਲਾਂ ਵੀ ਕਦੇ ਇਲਾਕੇ 'ਚ ਇਦਾਂ ਮਾੜਾ ਮੋਟੀ ਗੱਲਬਾਤ?
ਨਹੀਂ, ਕਦੇ ਵੀ ਨਹੀਂ ਹੋਈ, ਮਤਲਬ ਕਿ ਦੇਖੋ ਕਦੇ ਵੀ ਨਹੀਂ ਹੋਇਆ, ਪਹਿਲੀ ਵਾਰੀ ਹੋਇਆ ਤਾਂ ਚਾਂਸ ਮਿਲਦਾ ਉਰੇ ਕਦੇ ਵੀ ਨਹੀਂ ਹੋਇਆ ਮਤਲਬ ਕਿ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਕਹਿੰਦੀ ਆ ਕਿ ਉਹਨਾਂ ਨੂੰ ਫੜਨ ਤੇ ਮੇਰੀ ਵਾਈ ਗਈ ਵੀ ਆ, ਉਹ ਵਾਪਸ ਆਵੇ। ਬਸ ਮੈਂ ਤਾਂ ਇਹੀ ਚਾਹੁੰਦੀ ਹਾਂ, ਗਾਹਾਂ ਨੂੰ ਇਹੋ ਜਿਹਾ ਕੁਛ ਹੋਵੇ ਨਾ।
ਠੀਕ ਹੈ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਤੇ ਮਾਤਾ ਜੀ, ਤੁਹਾਡੇ ਕੀ ਲੱਗਦੇ?
ਮੇਰੇ ਮਦਰ ਨੇ ਜੀ, ਮਾਤਾ ਜੀ ਨੇ ਮੇਰੇ ਉਹ।
ਤੇ ਘਟਨਾ ਤੋਂ ਬਾਅਦ ਹੁਣ ਕੀ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਹੈ?
ਮੈਂ ਰਾਤ ਪੁਲਿਸ ਨੂੰ ਜੀ ਰਿਪੋਰਟ ਕਰਾ ਕੇ ਆਇਆ, ਲਿਖਾ ਕੇ ਆਇਆ ਮੈਂ ਉਹਨਾਂ ਨੂੰ। ਮੇਰੀ ਮੰਗ ਇਹੀ ਹੈ ਵੀ ਉਹ ਚੋਰਾਂ ਨੂੰ ਫੜਨ ਤੇ ਸਾਡਾ ਸਮਾਨ ਵਾਪਸ ਕੀਤਾ ਜਾਵੇ ਤੇ ਜਿਹੜੀ ਇਹ ਮਤਲਬ ਘਟਨਾਵਾਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣ ਦੀ ਯੋਜਨਾ ਕਰੀ ਜਾਵੇ।
ਕੀ ਕਹੋਗੇ ਜਿੱਦਾਂ ਹੁਣ ਦਿਨ ਦਿਹਾੜੇ ਮਾਤਾ ਜੀ ਆਮ ਘਰੋਂ ਬਾਹਰ ਨਿਕਲਦੇ ਨੇ, ਹੋਰ ਵੀ ਲੋਕ ਨੇ?
ਮਤਲਬ ਉਹ ਵੀ ਆਮ ਹੁਣ ਬੰਦਾ ਜਿੱਦਾਂ ਸੇਫ ਨਹੀਂ ਹੈਗਾ ਬਾਹਰ, ਜਿੱਦਾਂ ਆਪਾਂ ਜਾਂਦੇ ਹਾਂ ਇਕੱਲੇ ਕਹਿ ਰਹੇ ਰਾਤ ਨੂੰ, ਕੋਈ ਚਾਹੇ ਬੰਦਾ ਹੈ, ਕੋਈ ਲੇਡੀਜ਼ ਹੈ, ਚਾਹੇ ਕੋਈ ਬੱਚਾ ਹੈ, ਮਤਲਬ ਸੇਫ ਨਹੀਂ ਹੈਗਾ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਮੈਂ ਪੁਲਿਸ ਨੂੰ ਮੰਗ ਕਰਦਾ ਕਿ ਉਹ ਸਾਡਾ ਸਮਾਨ ਦਿਵਾਉਣ ਤੇ ਉਹਨਾਂ ਨੂੰ ਚੋਰਾਂ ਨੂੰ ਫੜਨ ਤੇ ਉਹਨਾਂ ਕੋਲ ਵੀਡੀਓ ਮੇਰੇ ਕੋਲ ਹੈਗੀਆਂ ਨੇ, ਫੋਟੋਜ਼ ਹੈਗੀਆਂ ਨੇ ਸੀਸੀਟੀਵੀ ਦੀਆਂ।
ਉਹ ਪੁਲਿਸ ਨੂੰ ਦਿੱਤੀਆਂ ਜੀ?
ਤੇ ਉਹ ਪੁਲਿਸ ਨੂੰ ਨਹੀਂ ਦਿੱਤੀਆਂ ਜੀ, ਉਹਨਾਂ ਨੂੰ ਮੈਂ ਰਿਪੋਰਟ ਲਿਖਾ ਗਿਆ ਸੀ, ਦਿਖਾਤੀ ਸੀ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਸਵੇਰੇ ਕਾਰਵਾਈ ਕਰਾਂਗੇ, ਬਟ ਹਾਲ ਤੱਕ ਕੋਈ ਆਇਆ ਨਹੀਂ ਗਾ ਜੀ।
ਠੀਕ।
ਇਹ ਬਜ਼ੁਰਗ ਨਾ ਮੱਥਾ ਟੇਕ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ। ਮੋਟਰਸਾਈਕਲ ਦੇ ਦੋ ਅਨਨੋਨ ਬੰਦੇ ਸਵਾਰ ਸੀ, ਜਿਹਨਾਂ ਦੇ ਮੂੰਹ ਢੱਕੇ ਹੋਏ ਸੀਗੇ। ਉਹਨਾਂ ਨੇ ਤੋਂ ਬਾਲੀ ਸਨੈਚ ਕਰ ਲਈ ਸੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧੀ ਅਸੀਂ ਐਫਆਈਆਰ ਰਜਿਸਟਰ ਕਰਤੀ ਸੀਗੀ ਸਟੇਟਮੈਂਟ ਦੇ ਉੱਤੇ ਤੇ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲ ਗਈ ਹੈ। ਅਸੀਂ ਉਹ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਹੈ, ਉਹ ਵੀ ਟਰੇਸ ਕਰ ਲਿਆ ਹੈ ਤੇ ਇੱਕ ਬੰਦਾ ਵੀ ਅਸੀਂ ਰਾਉਂਡ ਅਪ ਕੀਤਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ।